ਪੰਜਾਬ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸਿਗੇ ਉਹ ਵਾਅਦੇ ਲਾਗੂ ਨਹੀਂ ਕੀਤੇ ਜਾ ਰਹੇ ਅੱਜ 3.5 ਸਾਲ ਦਾ ਸਮਾਂ ਬੀਤ ਗਿਆ ਇਹ ਜਿਹੜੀ ਸਰਕਾਰ ਹੈ ਪੁਰਾਣੀ ਪੈਨਸ਼ਨ ਦੀ ਨੋਟੀਫਿਕੇਸ਼ਨ ਜਾਰੀ ਇਹਨਾਂ ਨੇ ਕਰ ਦਿੱਤੀ ਸੀ ਪਰ ਉਹਨੂੰ ਅੱਜ ਅਮਲੀ ਜਾਮਾ ਨਹੀਂ ਪਹਲਾਇਆ ਝੂਠ ਬੋਲਣ ਵਾਲੀ ਸਰਕਾਰ ਹੈ ਅੱਜ ਸਾਡਾ ਜਿਹੜਾ 16% ਡੀਏ ਇਸ ਸਰਕਾਰ ਨੇ ਰੱਖਿਆ ਹੋਇਆ ਜਿਹੜਾ ਪੰਜਾਬ ਮੋਰੀ ਸੂਬਾ ਹੁੰਦਾ ਸੀ ਪੰਜਾਬ ਨੂੰ ਬਾਕੀ ਸੂਬੇ ਫੋਲੋ ਕਰਦੇ ਹੁੰਦੇ ਸੀ ਅੱਜ ਹਿਮਾਚਲ ਸਾਡੇ ਤੋਂ ਅੱਗੇ ਆ, ਜੂਟੀ ਅੱਗੇ ਆ, ਰਾਜਸਥਾਨ ਅੱਗੇ ਆ। ਜਿਹੜੀ ਸਰਕਾਰ ਦਾ ਜਿਹੜਾ ਡੀਏ ਸੈਂਟਰ ਨਾਲੋਂ 16% ਘੱਟ ਪੰਜਾਬ ਦੇ ਮਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਪੱਤੇ ਦੀ ਕਿਸ਼ਤ ਜਿਹੜੀ ਵਧਦੀ ਮਹਿੰਗਾਈ ਦੇ ਨਾਲ-ਨਾਲ ਦੇਣੀ ਹੁੰਦੀ ਆ ਉਹ ਵੀ ਇਹ ਸਰਕਾਰ ਨੇ ਦੇਰੀ। ਇਹ ਜਿਹੜੀ ਸਰਕਾਰ ਹੈ ਇਹ ਚੁਟਕਲੇ ਸੁਣਾ ਰਹੀ ਆ। ਇਹ ਲੜਾਈ ਭਾਵਨਾ ਦੇ ਨਾਲ ਕੰਮ ਕਰ ਰਹੀ ਆ। ਇਹਦੀ ਜਿਹੜੀ ਡਿਵੈਲਪਮੈਂਟ ਦੇ ਲਈ ਮਲਾਜ਼ਮਾਂ ਦੀ ਸਰਵਿਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਉਹਦੇ ਬਾਰੇ ਨਾਲ ਕੋਈ ਧਿਆਨ ਨਹੀਂ ਜਿਹੜੇ ਅਸੀਂ ਮਨਦੀਪ ਮਨਪ੍ਰੀਤ ਬਾਦਲ ਨੂੰ ਬੜਾ ਮਾੜਾ ਵਿਤਸਕਤਰ ਸਮਝਦੇ ਸੀ ਪਰ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਉਹਨਾਂ ਤੋਂ ਵੀ ਬਹੁਤ ਪਿੱਛੇ ਆ ਇਹ ਜਿਹੜੇ ਮੁਲਾਜ਼ਮਾਂ ਦੇ ਲਈ ਜਿਹੜਾ ਜੋ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ ਜੋ ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਸੀ ਜੋ ਸਬ ਕਮੇਟੀ ਦੇ ਵਿੱਚ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਅੱਜ ਪੂਰੇ ਕਰਨ ਤੋਂ ਇਹ ਸਰਕਾਰ ਭੱਜ ਰਹੀ ਆ ਪੰਜਾਬ ਸਟੇਟ ਮinistrial ਸਭ ਤੋਂ ਜੂਨੀਅਰ ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਕਾਮਿਆਂ ਦੀ ਇੱਕੋ ਇੱਕ ਜਥੇਬੰਦੀ ਆ ਅੱਜ ਉਹਦੀ ਕਾਰ ਤੇ ਅਸੀਂ ਇੱਥੇ ਗੇਟ ਰੈਲੀ ਕਰ ਰਹੇ ਦੇਖਿਆ ਜਾਵੇ ਜਿਹੜੀ ਮਰਜ਼ੀ ਸਰਕਾਰ ਆਵੇ ਚਾਹੇ ਕਾਂਗਰਸ ਆਵੇ ਜਾਂ ਅਕਾਲੀ ਦਲ ਬੀਜੇਪੀ ਆਵੇ ਆਹਮਾਦੀ ਸਭ ਇੱਕੋ ਜਿਹੇ ਨੇ ਮੰਗਾਂ ਜੇ ਮੁਲਾਜ਼ਮਾਂ ਦੀ ਉਹੀ ਚਾਹ ਰਹੀਆਂ ਨੇ ਮੁਲਾਜ਼ਮਾਂ ਨਾਲ ਹੀ ਧੱਕਾ ਹੁੰਦਾ ਜੀ ਇੱਥੋਂ ਸਰਕਾਰਾਂ ਦੀਆਂ ਪਾਲਿਸੀਆਂ ਉਸ ਤਰ੍ਹਾਂ ਹੀ ਰਹਿੰਦੀਆਂ ਪਰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਪਰ ਇਹ ਜਿਹੜੀ ਸਰਕਾਰ ਆ ਸਭ ਤੋਂ ਨਗਮੀ ਸਾਬਤ ਹੋ ਰਹੀ ਆ ਉਹ ਤਾਂ ਫੇ ਵੀ ਟਾਈਮਲੀ ਡੀਏ ਦੀ ਕਿਸ਼ਤ ਇਕੱਤੀ ਦੇ ਦਿੰਦੇ ਸੀਗੇ ਇਹ ਤਾਂ ਜਿਹੜੀ ਸਰਕਾਰ ਬਿਲਕੁਲ ਮੂੰਹ ਧਾਰਿਆ ਹੋਇਆ ਨਾਲੇ ਇਹਨਾਂ ਨੂੰ ਅੱਜ ਪੰਜਾਬ ਦੇ ਮੁਲਾਜ਼ਮ ਨਹੀਂ ਦਿਖ ਰਹੇ ਇਹ ਜਿਹੜੇ ਮੁਲਾਜ਼ਮ ਹੈ ਆਪਣੀ ਸ਼ਕਤੀ ਦਿਖਾਣਗੇ ਸੜਕਾਂ ਤੇ ਆਣਗੇ ਫਿਰ ਇਹ ਸੀਐਮ ਸਾਹਿਬ ਕਹਿੰਦੇ ਆ ਮੁਲਾਜ਼ਮ ਹੜਤਾਲਾਂ ਕਰਦੇ ਆ ਅਸੀਂ ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰੋ ਅੱਖਾਂ ਚੱਕਾ ਪਾ ਕੇ ਸਾਨੂੰ ਡੀਏ ਘੱਟ ਕੇ ਉਹ ਦੇ ਰਹੇ ਆ ਪੈਨਸ਼ਨ ਜਿਹੜਾ ਵਾਅਦਾ ਸਾਡਾ ਉਹ ਲਾਗੂ ਕਰੋ ਅਸੀਂ ਅੱਜ ਮੁਲਾਜ਼ਮ ਟੇਬਲ ਟਾਕ ਤੇ ਆਉਣਾ ਚਾਹੁੰਦੇ ਆ ਗੱਲ ਕਰਨ ਸਾਡੇ ਨਾਲ ਅੱਗੇ ਨਾਲ ਦੀ ਕੀ ਰਹੀ ਹੈ ਆਪਣੀ ਦੇਖੋ ਸਰ ਸਾਡੀ ਸਾਰੇ ਵਿਭਾਗਾ ਦੀ ਇੱਕੋ ਇੱਕ ਜਥੇਬੰਦੀ ਆ ਪੀਐਸਐਮ ਜੂ ਸਾਡੇ ਜਿਹੜੇ ਸੁਪਰੀਮ ਲੀਡਰ ਹੈ ਗੁਰਨਾਮ ਸਿੰਘ ਬਿਰਕ ਹੈ ਜਨਰਲ ਸੈਕਟਰੀ ਤਰਸੀਮ ਪੱਟਲ ਜੀ ਆ ਜੋ ਡਿਸਾਈਡ ਕਰੋਗੇ ਸਾਰੇ ਪੰਜਾਬ ਦੇ ਵਿੱਚ ਉਹਨੂੰ ਅਸੀਂ ਲਾਗੂ ਕਰਾਂਗੇ ਹਾਂ ਮੈਂ ਬਿਕਰਮਜੀਤ ਸਿੰਘ ਜੀ ਆਲੂਵਾਲੀਆ ਸੂਬਾ ਵਾਈਸ ਪ੍ਰਧਾਨ ਪੰਜਾਬ ਸਿੱਖਿਆ ਵਿਭਾਗ ਮਿਨਿਸਟਰਲ ਸਟਾਫ ਸਭਾ ਆਫਿਸ ਐਸੋਸੀਏਸ਼ਨ ਸੋ ਅਪਣਾ ਕੋਈ ਨਵਾਂ ਹੀ ਇਹ ਕੋਈ ਮੁੱਦਾ ਨਹੀਂ ਹੈਗਾ ਅਸੀਂ ਪੀਐਸਐਮਯੂ ਸੂਬਾ ਬਾੜੀ ਦੀ ਕਾਲ ਤੇ ਅੱਜ ਗੇਟ ਰੈਲੀ ਜਿਹੜੀ ਕੱਢਣੀ ਅਸੀਂ ਪਿਆਰ ਲਈ ਆ ਸਾਡੇ ਮੁੱਦੇ ਉਹੀ ਪੁਰਾਣੇ ਹੀ ਆ ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ ਅਸੀਂ ਤੁਹਾਨੂੰ ਪਹਿਲ ਦੇ ਆਧਾਰ 'ਤੇ